BANGA ਤੋਂ ਵਿਧਾਇਕ ਸਾਬਕਾ ਐਮਐਲਏ ਤਰਲੋਚਨ ਸਿੰਘ ਸੂੰਢ ਦਾ ਤਰਨਤਾਰਨ ਜ਼ਿਮਨੀ ਚੋਣ ਦੇ ਪ੍ਰਚਾਰ ਦੌਰਾਨ ਉੱਥੇ ਉਹਨਾਂ ਦੀ ਅਚਾਨਕ ਸਿਹਤ ਵਿਗੜਨ ਕਾਰਨ ਦੇਹਾਂਤ ਹੋ ਗਿਆ। ਤਰਲੋਚਨ ਸਿੰਘ ਸੂੰਢ ਦਾ ਅੰਤਿਮ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਸੂੰਢ ਵਿਖੇ ਕੀਤਾ ਗਿਆ। ਉਹਨਾਂ ਦੀ ਅੰਤਿਮ ਯਾਤਰਾ ਮੌਕੇ ਕਾਂਗਰਸੀ ਲੀਡਰ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ, ਰਾਣਾ ਗੁਰਜੀਤ, ਲਾਡੀ ਸ਼ੇਰੋਵਾਲੀਆ, ਸੁਖਜਿੰਦਰ ਸਿੰਘ ਰੰਧਾਵਾ ਅਤੇ ਹੋਰ ਕਾਂਗਰਸੀ ਆਗੂ ਵਰਕਰਾਂ ਨੇ ਸ਼ਾਮਲ ਹੋ ਕੇ ਆਪਣੇ ਮਰਹੂਮ ਲੀਡਰ ਨੂੰ ਯਾਦ ਕੀਤਾ।
ਤਰਨਤਾਰਨ ਚੋਣ, ਮੇਰਾ ਖਿਆਲ ਯਾਰ ਮੈਂ ਪਹਿਲਾਂ ਵੀ ਤੁਹਾਨੂੰ ਕਹਿ ਚੁੱਕਿਆ, ਮੈਂ ਅੱਜ ਬਹੁਤ ਗਮ ਦੇ ਸਮੇਂ ਔਰ ਬਹੁਤ ਅਫਸੋਸ ਦਾ ਮੌਕਾ ਹੈ ਜਿਹੜਾ ਮੈਂ ਇੱਥੇ ਆਇਆ। ਮੈਨੂੰ ਇਹ ਲੱਗਦਾ ਕਿ ਬਤੌਰ ਕਾਂਗਰਸ ਦਾ ਪ੍ਰਧਾਨ ਹੋਣ ਦੇ ਮੈਂ ਜੇ ਤਰਨਤਾਰਨ ਦੀ ਚੋਣ ਇਸ ਸ਼ਮਸ਼ਾਨ ਘਾਟ ਦੇ ਬਾਹਰ ਕਰਾਂਗਾ ਤਾਂ ਮੈਨੂੰ ਸ਼ੋਭਾ ਨਹੀਂ ਦੇਗਾ। ਤਰਨਤਾਰਨ ਚੋਣ ਆਪਣੀ ਜਗ੍ਹਾ ਹੈ, ਸਾਡੇ ਵਾਸਤੇ ਇਹ ਬਹੁਤ ਮਹੱਤਵਪੂਰਨ ਜਿਹੜੇ ਪਲ ਹੈਗੇ ਆ। ਜੋ ਹੋਏਗਾ ਤਰਨਤਾਰਨ ਚ ਉਹ ਬਹੁਤ ਚੰਗਾ ਹੀ ਹੋਏਗਾ।
ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਤੁਹਾਡੀ ਦੋ ਸਰਦਾਰ ਬੱਚਿਆਂ ਦੀ, ਉਹ ਜਿਵੇਂ ਬਾਦਲ ਸਾਹਿਬ ਕਹਿੰਦੇ ਵੀ ਐਸਜੀਪੀਸੀ ਚੱਲਦੇ।
ਕੋਈ ਮੈਂ ਤੁਹਾਨੂੰ ਇਹ ਕਿਹਾ, ਬਾਦਲ ਕੀ ਕਹਿੰਦਾ ਜਾਂ ਕੋਈ ਹੋਰ ਕੀ ਕਹਿੰਦਾ, ਮੈਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ। ਠੀਕ ਹੈ, ਮੇਰੇ ਤੋਂ ਮੈਂ ਤੁਹਾਨੂੰ ਵਾਰੀ ਵਾਰੀ ਫਿਰ ਕਹਿ ਰਿਹਾ ਕਿ ਅਫਸੋਸ ਦੇ ਮੌਕੇ ਤੇ ਆਏ ਹਾਂ। ਇਹ ਜਿਹੜੀਆਂ ਵੀਡੀਓ ਵਾਇਰਲ ਜਾਂ ਮੇਰੇ ਬਿਆਨ ਤੇ ਤੁਸੀਂ ਮੇਰੇ ਤੋਂ ਸਟੇਟਮੈਂਟਸ ਲੈਣੀਆਂ, ਮੈਂ ਤਰਨਤਾਰਨ ਹੈਗਾ ਔਰ ਮੈਂ ਚੰਡੀਗੜ੍ਹ ਹੋਵਾਂਗਾ, ਵਿਸਤਾਰਪੂਰਵਕ ਫਿਰ ਆਪਾਂ ਇਸ ਇਹਨਾਂ ਮੁੱਦਿਆਂ ਤੇ ਗੱਲ ਕਰਾਂਗੇ।
Thank you.
ਸਰਦਾਰ ਤਰਲੋਚਨ ਸਿੰਘ, ਉਹਨਾਂ ਦਾ ਅਚਾਨਕ ਸਦੀਵੀ ਵਿਛੋੜਿਆ ਪਾਰਟੀ ਲਈ ਬੜਾ ਵੱਡਾ ਨੁਕਸਾਨ, ਪਰਿਵਾਰ ਲਈ। ਪਰ ਮੈਂ ਸਮਝਦਾ ਕਿ ਇਸ ਪਰਿਵਾਰ ਦੀ ਜਦ ਦਾ ਮੁਲਕ ਆਜ਼ਾਦ ਹੋਇਆ ਉਤੋਂ ਲੋਕਾਂ ਦੀ ਸੇਵਾ 'ਚ ਲੱਗੇ ਔਰ ਇਹਨਾਂ ਦੇ ਪਿਤਾ ਜੀ ਦਾ ਮੇਰੇ ਪਿਤਾ ਜੀ ਨਾਲ ਬੜਾ ਬਹੁਤ ਪਿਆਰ ਸੀ, ਸਾਂਝ ਸੀ। ਔਰ ਸਰਦਾਰ ਤਰਲੋਚਨ ਸਿੰਘ, ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਸੀ, ਮੈਂ ਕਿਹਾ ਯਾਰ ਮੇਰਾ ਐਮਐਲਏ ਤਾਂ ਤੂੰ। ਮੇਰਾ ਪਿੰਡ ਉਹਨਾਂ ਦੇ ਹਲਕੇ 'ਚ ਪੈਂਦਾ ਬੁਲੰਦਰਾ। ਮੇਰੇ ਨਾਲ ਪੂਰੀ ਗੱਲਬਾਤ ਸਿਆਸੀ, ਘਰੇਲੂ ਤੇ ਮਿੱਤਰਾਂ ਵਾਲੀਆਂ ਜਿਹੜੀਆਂ ਉਹ ਮੇਰੇ ਨਾਲ ਕਰਦੇ ਸੀ। ਮੈਂ ਸਮਝਦਾ ਜਿੱਥੇ ਪਰਿਵਾਰ ਦਾ ਏਡਾ ਵੱਡਾ ਨੁਕਸਾਨ ਹੋਇਆ, ਮੈਂ ਆਪਣਾ ਇਲਾਕੇ ਦੇ ਲੋਕ ਵੀ ਇਹ ਸਮਝਦੇ ਆ, ਉਹਨਾਂ ਦੇ ਪਿਤਾ ਜੀ ਨੇ ਤਾਂ ਜੋ ਕੁਰਬਾਨੀ ਦਿੱਤੀ ਆਪਾਂ ਸਾਰਿਆਂ ਨੂੰ ਪਤਾ। ਔਰ ਕਾਂਗਰਸ ਦਾ ਇੱਕ ਬਹੁਤ ਵੱਡਾ ਲੀਡਰ ਕਹਿ ਲਈਏ, ਬਤੌਰ ਸਿਪਾਹੀ, ਬਤੌਰ ਲੀਡਰ ਲੋਕਾਂ ਦੀ ਸੇਵਾ ਕੀਤੀ। ਇਹ ਘਾਟ ਕੋਈ ਨਹੀਂ, ਬਹੁਤ ਦੁੱਖ ਹੈ, ਇਲਾਕੇ ਨੂੰ ਦੁੱਖ ਹੈ ਇਸ ਗੱਲ ਦਾ।
ਰਸਤੇ 'ਚ ਹੀ ਮੈਨੂੰ ਫਿਰ ਸਾਡੇ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਜਿਹੜੇ ਕੈਪਟਨ ਸੰਦੀਪ ਸਿੰਘ ਸੰਧੂ, ਉਹਨੇ ਇਤਲਾਹ ਦਿੱਤੀ ਕਿ ਆ ਗੱਲ ਫੋਰਚੂਨੇਟਲੀ ਬਹੁਤ ਹੀ ਮਾੜੀ ਗੱਲ ਹੈ ਜੀ। ਕੋਈ ਇਹ ਜਾਣ ਦਾ ਟਾਈਮ ਨਹੀਂ ਸੀ ਜੀ। ਇਕਹੱਤਰ ਸਾਲ ਦੀ ਉਮਰ ਸੀ ਉਹਨਾਂ ਦੀ।
ਪਾਰਟੀ ਲਈ ਬੜਾ ਕੰਮ ਕੀਤਾ ਜੀ, ਚੜ੍ਹਦੀ ਕਲਾ ਲਈ ਪਾਰਟੀ।
ਨਹੀਂ, ਸਾਰਿਆਂ ਨੂੰ ਵੱਡੀ ਵੇਖੋ ਚੜ੍ਹਦੀ ਕਲਾ ਤੇ ਉਹਨਾਂ ਦੇ ਫਾਦਰ ਤੋਂ ਉਹਨਾਂ ਦੀ ਸਾਰਿਆਂ ਵੱਡੀ ਕਮਿਟਮੈਂਟ ਹੈ। ਅੱਜ ਦੇ ਦਿਨ ਕਮਿਟਮੈਂਟ ਨਹੀਂ ਲੱਭਦੀ ਸੀ। ਇਹ ਤੇ ਰੋਜ਼ ਸਿਆਸਤ ਦੇ ਵਿੱਚ ਆ, ਪਾਰਟੀਆਂ ਦੇ ਵਿੱਚ ਲੋਕਾਂ ਦੀ ਕਮਿਟਮੈਂਟ ਵੀ ਜਿਹੜੀ ਹੈ ਸਾਰਿਆਂ ਨੂੰ ਵੱਡੀ ਤੇ ਕੁਐਸਚਨ ਮਾਰਕ ਉਸੇ ਤੇ ਹੀ ਹੈ, ਲੋਕਾਂ ਦੀ ਕਮਿਟਮੈਂਟ ਹੀ ਹੈ ਨਹੀਂ। ਅੱਜ ਵੀ ਵੇਖੋ ਇਲੈਕਸ਼ਨ ਦੇ ਵਿੱਚ ਪੰਜ ਵਜੇ ਸਵੇਰੇ ਪਹੁੰਚਣਾ ਤੇ ਬਹੁਤ ਵੱਡਾ, ਸਪੈਸ਼ਲੀ ਇਸ ਏਰੀਏ ਨੂੰ, BANGA ਅਸੈਂਬਲੀ ਕਨਸਟੀਚੁਐਂਸੀ ਨੂੰ ਵੀ ਲੁਕਿੰਗ ਫਾਰਵਰਡ। ਇਹਨਾਂ ਨੇ ਆਂਦੇ ਟਾਈਮ ਦੇ ਵਿੱਚ ਮੈਂ ਤੇ ਮੈਂ ਤੇ ਵੇਖਿਆ।
ਹਲਕੇ ਦੇ ਲੋਕਾਂ 'ਚ ਬੜਾ ਦੁੱਖ ਹੈ ਜੀ, ਤੁਸੀਂ ਹੌਸਲਾ ਅਫਜ਼ਾਈ ਲਈ ਸਾਨੂੰ। ਬਾਜਵਾ ਸਾਹਿਬ, ਸਮੁੱਚੇ ਦੁਆਬੇ ਦੇ ਪ੍ਰਭਾਵ ਸਮੁੱਚੇ ਦੁਆਬੇ 'ਚ ਹੀ ਬਹੁਤ
ਹਾਂਜੀ, ਹਾਂ ਬਿਲਕੁਲ, ਕੋਈ ਦੋ ਰਾਏ ਨਹੀਂ। ਸਾਰੇ ਕਮਿਟਮੈਂਟ, ਜਿਹੜਾ ਬੰਦਾ ਜੀ ਕਮਿਟਡ ਹੈ ਉਹਦਾ ਪ੍ਰਭਾਵ ਤੇ ਆਬਵੀਅਸਲੀ ਹੋਏਗਾ। ਆ ਪਿੱਛੇ ਹੀ ਮੇਰਾ ਖਿਆਲ ਹੈ ਜੀ ਚੰਦ ਹਫ਼ਤੇ ਪਹਿਲੇ ਹੀ ਇਹਨਾਂ ਦੇ ਏਰੀਏ 'ਚ ਇੱਕ ਪਿੰਡ ਦੇ ਵਿੱਚ ਜਿੱਥੇ ਫੈਸਟੀਵਲ ਇੱਕ ਟੂਰਨਾਮੈਂਟ ਸੀ, ਮੈਂ ਹੋ ਕੇ ਗਿਆ। ਗੜੀ ਪਿੰਡ ਦੇ ਵਿੱਚ ਉੱਥੇ ਹੋ ਕੇ ਗਏ ਤੇ ਵਿਚਾਰੇ ਪੂਰੇ ਇਸ ਆਸ ਉਮੀਦ ਵਿੱਚ ਸਨ ਕਿ ਤਗੜੇ ਹੋ ਕੇ ਇਲੈਕਸ਼ਨ ਲੜਾਂਗੇ ਤੇ ਐਤਕੀ ਰਿਜ਼ਲਟ ਵੀ ਪਾਰਟੀ ਪ੍ਰਤੀ ਚੰਗਾ ਨਿਕਲੇਗਾ, ਬਟ ਅੱਗੇ ਕੁਦਰਤ ਨੂੰ ਕੀ ਮਨਜ਼ੂਰ ਹੈ ਪਤਾ ਹੀ ਕਿਸੇ ਨੂੰ ਨਹੀਂ।
ਗੜੀ ਅੱਗੇ ਸੀ। ਹੜ੍ਹਾਂ ਦੌਰਾਨ ਵੀ ਪਿੰਡਾਂ 'ਚ ਗਏ ਜੀ, ਹੜ੍ਹਾਂ ਦੌਰਾਨ ਪਿੰਡਾਂ 'ਚ ਗਏ ਜੀ ਔਰ ਪਾਣੀ ਦੇ ਵਿੱਚ ਘੁੰਮਦੇ ਰਹੇ।
ਹਾਂਜੀ,
ਛੇ
ਅੰਬ ਜੀ ਉਦੋਂ ਗਏ, ਬਾਈ ਏਅਰ ਗਏ ਕਹਿੰਦੇ ਦੀਵਾਲੀ ਵਾਲੇ ਦਿਨ।
ਨਹੀਂ ਤੇ ਬਿਲਕੁਲ ਬਹੁਤ ਹੀ ਅਨਫੋਰਚੂਨੇਟ ਹੈ ਜੀ। ਬੜੇ ਚੰਗੇ ਕਮਿਟਡ ਸਾਥੀ, ਜਾਨ ਵਾਲੇ ਸਾਥੀ। ਮੈਨੂੰ ਪਤਾ ਕਿ ਪਿੱਛੇ ਅਸੈਂਬਲੀ ਦੇ ਵਿੱਚ ਵੀ ਇੱਕ ਵਾਰ ਉਹ ਅਕਾਲੀਆਂ ਨੇ ਕੋਈ ਮਾੜੀ ਚੰਗੀ ਕੋਈ ਗੱਲ ਕਹਿ ਦਿੱਤੀ ਸੀ। ਉਹ ਤੁਸੀਂ ਵੇਖਿਆ ਹੀ ਉਸ ਗੱਲ ਨੂੰ ਕਿ ਜਿਹੜਾ ਆਦਮੀ ਦਲੇਰ ਵੀ ਸਨ, ਕਮਿਟਡ ਸੀ। ਬਟ ਇਹ ਹੈ ਕਿ ਇਸ ਟਾਈਮ ਤੇ ਵਿਸ਼ੇਸ਼ ਤੌਰ ਕਮਿਟਡ ਲੋਕਾਂ ਦੀ ਬਹੁਤ ਵੱਡੀ ਕਮੀ ਹੈ। ਵਿੱਚ ਤਰਲੋਚਨ ਸਿੰਘ ਜੀ ਦਾ ਜਾਣਾ ਪਾਰਟੀ ਵਾਸਤੇ ਤੇ ਏਰੀਏ ਵਾਸਤੇ, ਮੈਂ ਹੁਣ ਵੇਖਿਆ ਪਿੰਡੋਂ ਪਿੰਡ ਲੋਕ ਚੌਂਕਾਂ ਦੇ ਵਿੱਚ, ਸੜਕਾਂ ਤੇ ਉਡੀਕ ਕਰ ਰਹੇ।
ਹਾਂਜੀ,
ਇਹੀ ਇੱਕ ਤੁਹਾਨੂੰ ਪਤਾ ਲੱਗ ਜਾਂਦਾ, ਤਰਜਮਾਨੀ ਹੁੰਦੀ ਹੈ ਕਿ ਸਪੌਂਟੇਨੀਅਸਲੀ ਲੋਕਾਂ ਦਾ ਇੱਜ਼ਤ ਮਾਨ ਸੀ, ਵੇਟ ਕਰ ਰਹੇ ਨੇ। ਅਸੀਂ ਹੁਣ ਰਸਤੇ 'ਚ ਕ੍ਰਾਸ ਹੀ ਕੀਤੇ ਵੀ ਜਸਟ ਵੇਟਿੰਗ, ਮੈਨੂੰ ਐਸੇ ਰਸ਼ ਫਿਰ ਜ਼ਿਆਦਾ ਪੈ ਜਾਏਗਾ।
ਠੀਕ ਹੈ, ਠੀਕ, thank you sir.
ਦੁੱਖ ਨਾਲ ਸਾਧ ਤਰਲੋਚਨ ਸਿੰਘ ਜੀ ਸੋਹਣ ਦਾ ਜਿਹੜਾ ਜਾਣ ਦਾ ਹੋਇਆ, ਕਿਉਂਕਿ ਇੱਕ ਬਹੁਤ ਹਰਮਨ ਪਿਆਰੇ ਦੁਆਬੇ ਦੇ ਨੇਤਾ ਸੀ ਔਰ ਗਰੀਬਾਂ ਦੇ ਮਸੀਹਾ ਸੀ।
ਜਿਹੜਾ ਕਿ ਹਰੇਕ ਦੇ ਦੁੱਖ ਸੁੱਖ ਦੇ ਭਾਈਵਾਲ ਹੋ ਕੇ ਹਰੇਕ ਦੀ ਬਾਂਹ ਫੜਦੇ ਸੀ ਤੇ ਉਹਦਾ ਬੇੜੀ ਪਾਰ ਲਾਉਂਦੇ ਸੀ। ਮੈਂ ਸਮਝਦਾ ਉਹਨਾਂ ਨਾਲ ਬਹੁਤ ਲੰਮੇ ਸਮੇਂ ਤੋਂ ਮਿਲਣ ਵਰਤਣ ਦਾ ਮੌਕਾ ਮਿਲਿਆ ਔਰ ਬੜਾ ਸਾਨੂੰ ਵੀ ਉਹ ਗਾਈਡ ਕਰਦੇ ਸੀ ਸਮੇਂ-ਸਮੇਂ ਸਿਆਸਤ ਦੇ ਵਿੱਚ, ਕਿਉਂਕਿ ਉਹਨਾਂ ਦਾ ਬਹੁਤ ਲੰਬਾ ਤਜਰਬਾ ਸੀ। ਅੱਜ ਮੈਂ ਸਮਝਦਾ ਉਹਨਾਂ ਦੇ ਜਾਣ ਨਾਲ ਸਮੁੱਚੇ ਦੁਆਬੇ ਨੂੰ ਤੇ ਸਮੁੱਚੇ ਪੰਜਾਬ ਨੂੰ ਜਿਹੜਾ ਇਹ ਘਾਟਾ ਪਿਆ, ਇਹ ਖਾਸ ਕਰਕੇ ਦਲਿਤ ਭਾਈਚਾਰੇ ਨਾਲ ਸੰਬੰਧਿਤ ਹੋਣ ਦੇ ਨਾਤੇ ਉਸ ਭਾਈਚਾਰੇ ਨੂੰ ਵੀ ਬਹੁਤ ਵੱਡਾ ਘਾਟਾ, ਪਾਰਟੀ ਨੂੰ ਤਾਂ, ਕਾਂਗਰਸ ਪਾਰਟੀ ਨੂੰ ਤਾਂ ਹੈ ਹੀ ਹੈ, ਕਿਉਂਕਿ ਜਦੋਂ ਤੁਸੀਂ ਕਿਸੇ ਸਮਾਜ ਨਾਲ ਜੁੜੇ ਹੁੰਦੇ ਹੋ ਤਾਂ ਉਸ ਸਮਾਜ ਦਾ ਬਹੁਤ ਵੱਡਾ ਲੋਸ ਹੁੰਦਾ। ਇੱਦਾਂ ਦੇ ਲੀਡਰ ਪੈਦਾ ਹੋਣ ਲਈ ਬੜਾ ਲੰਮਾ ਸਮਾਂ ਲੱਗਦਾ। ਸੋ ਮੈਂ ਸਮਝਦਾ ਅੱਜ ਅਸੀਂ ਉਹਨਾਂ ਨੂੰ ਸਾਰੇ ਵਿਦਾਇਗੀ ਦੇਣ ਆਏ ਹਾਂ। ਦਿਲ ਦੀਆਂ ਗਹਿਰਾਈਆਂ ਤੋਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਵੀ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਵਾਸਾ ਦੇ, ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। Thank you.
ਦੁੱਖ ਦੇ ਸਮੇਂ ਦੇ ਉੱਤੇ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਵਾਸਤੇ ਆਏ ਆ ਕਿ ਸਰਦਾਰ ਤਰਲੋਚਨ ਸਿੰਘ ਜੀ ਸੋਹਣ ਸਾਹਿਬ ਜਿਹੜੇ ਕੱਲ ਅਚਾਨਕ ਸਦੀਵੀ ਵਿਛੋੜਾ ਦੇ ਗਏ, ਪਰਿਵਾਰ ਦੇ ਨਾਲ ਡੂੰਘੀ ਹਮਦਰਦੀ ਦਾ ਪ੍ਰਗਟਾਵਾ ਕਰਨ ਵਾਸਤੇ ਆਏ ਆ ਕਿ ਉਹਨਾਂ ਦਾ ਜੀਵਨ ਤੇ ਉਹਨਾਂ ਦੇ ਪਰਿਵਾਰ ਦਾ ਸੰਘਰਸ਼ ਜਿਹੜਾ ਉਹ ਸਮਾਜ ਦੇ ਲਈ ਤੇ ਕਾਂਗਰਸ ਪਾਰਟੀ ਲਈ ਬਹੁਤ ਮਹੱਤਵਪੂਰਨ ਰਿਹਾ। ਉਹਨਾਂ ਦੇ ਪਿਤਾ ਜੀ ਚੌਧਰੀ ਜਗਤਰਾਮ ਸੋਹਣ ਜੀ, ਉਹਨਾਂ ਨੇ ਵੀ ਆਪਣੀ ਜ਼ਿੰਦਗੀ ਦੀ ਸ਼ਹਾਦਤ ਇੱਕ ਸਮਾਜ ਦੇ ਲਈ ਔਰ ਕਾਂਗਰਸ ਪਾਰਟੀ ਦੇ ਲਈ ਇੱਕ ਪ੍ਰੇਰਨਾ ਸਰੋਤ ਸੀ। ਔਰ ਚੌਧਰੀ ਤਰਲੋਚਨ ਜੀ ਕੱਲ ਤਰਨ ਤਾਰਨ ਦੀ ਜਿਮਨੀ ਚੋਣ ਦੇ ਅੰਦਰ ਪ੍ਰਚਾਰ ਦੇ ਦੌਰਾਨ ਅਚਾਨਕ ਜਿਹੜਾ ਆ ਉਹ ਬਿਮਾਰ ਹੋਣ ਤੋਂ ਬਾਅਦ ਸਦੀਵੀ ਵਿਛੋੜਾ ਦੇ ਗਏ। ਅੱਜ ਕਾਂਗਰਸ ਪਾਰਟੀ ਦੇ ਉਸ ਸਿਪਾਹੀ ਨੂੰ, ਉਸ ਸਮਾਜ ਦੇ ਆਗੂ ਨੂੰ ਜਿਹੜਾ ਸਮਾਜ ਦਾ ਦਰਦ ਸਮਝਦਾ ਸੀ ਤੇ ਸਮਾਜ ਦੇ ਲੋਕਾਂ ਲਈ ਲੜਦਾ ਸੀ ਤੇ ਤਤਪਰ ਸੀ ਔਰ ਇਹ ਖਾਹਿਸ਼ ਰੱਖਦਾ ਸੀ ਕਿ ਸਮਾਜ ਜਿਹੜਾ ਆ ਉਹ ਤਰੱਕੀਆਂ ਤੇ ਬੁਲੰਦੀਆਂ ਦੇ ਰਸਤੇ ਤੇ ਜਾਵੇ, ਔਰ ਉਹਨਾਂ ਦੇ ਅਚਾਨਕ ਚਲੇ ਜਾਣ ਦੇ ਨਾਲ ਬਹੁਤ ਵੱਡਾ ਘਾਟਾ ਪਿਆ। ਮੈਂ ਆਦਮਪੁਰ ਹਲਕੇ ਦਾ ਵਿਧਾਇਕ ਹੋਣ ਦੇ ਨਾਤੇ, ਕਾਂਗਰਸ ਪਾਰਟੀ ਦਾ ਸਮਾਜ ਦਾ ਆਗੂ ਹੋਣ ਦੇ ਨਾਤੇ ਉਹਨਾਂ ਨੂੰ ਸ਼ਰਧਾ ਸੁਮਨ ਅਰਪਿਤ ਕਰਨ ਵਾਸਤੇ ਆਇਆ ਔਰ ਪਰਿਵਾਰ ਦੇ ਨਾਲ ਡੂੰਘੀ ਹਮਦਰਦੀ ਪ੍ਰਗਟਾਉਣਾ ਕਿ ਉਹਨਾਂ ਦੇ ਜਾਣ ਦੇ ਨਾਲ, ਜਿੱਥੇ ਉਹਨਾਂ ਦੇ ਪਿਤਾ ਜੀ ਦੇ ਜਾਣ ਦੇ ਨਾਲ ਸਮਾਜ ਨੂੰ ਬਹੁਤ ਵੱਡਾ ਘਾਟਾ ਪਿਆ ਸੀ, ਤੇ ਉਹਨਾਂ ਦੇ ਉਦੇਸ਼ਾਂ ਤੇ ਪਦ ਚਿੰਨ੍ਹਾਂ ਤੇ ਚੱਲਦਿਆਂ ਜਿਹੜੀ ਉਹਨਾਂ ਨੇ ਕਾਂਗਰਸ ਪਾਰਟੀ ਦੀ ਕਾਂਗਰਸ ਦੇ ਲਈ ਪ੍ਰਚਾਰ ਕਰਦਿਆਂ ਜਿਹੜੀ ਸ਼ਹਾਦਤ ਦਿੱਤੀ ਹੈ, ਮੇਰੇ ਖਿਆਲ ਇਹ ਵੀ ਕਾਂਗਰਸ ਪਾਰਟੀ ਤੇ ਸਮਾਜ ਜਿਹੜਾ ਉਹ ਜ਼ਰੂਰ ਯਾਦ ਰੱਖੂਗਾ। ਡੂੰਘੇ ਦੁੱਖ ਦਾ ਪ੍ਰਗਟਾਵਾ ਕਰਦੇ ਹੋਏ ਅਸੀਂ ਸਾਰੇ ਲੋਕ, ਸਮਾਜ, ਕਾਂਗਰਸ ਪਾਰਟੀ ਦੇ ਲੀਡਰ, ਵੱਖ-ਵੱਖ ਪਾਰਟੀਆਂ ਦੇ ਲੀਡਰ ਇੱਥੇ ਆਏ ਆ, ਉਹਨਾਂ ਦਾ ਧੰਨਵਾਦ ਹੈ। ਅਸੀਂ ਸ਼ਰਧਾ ਸੁਮਨ ਅਰਪਿਤ ਕਰਦੇ ਹਾਂ।
ਬਹੁਤ ਹੀ ਦੁੱਖ ਦੀ ਗੱਲ ਆ, ਜਿਹੜਾ ਬੀਤੇ ਦਿਨ ਕੱਲ ਸਾਨੂੰ ਤਰਨ ਤਾਰਨ ਤੋਂ ਇੱਕ ਬੜੀ ਦੁੱਖ ਵਾਲੀ ਖਬਰ ਮਿਲੀ ਹੈ। ਤਰਲੋਚਨ ਸੂਹਣ ਜੀ ਦੀ ਅਚਾਨਕ ਉੱਥੇ ਅਹ, ਜਿਹੜੀ ਮੈਸਿਵ ਹਾਰਟ ਅਟੈਕ ਕਰਕੇ ਡੈਥ ਹੋ ਗਈ ਤੇ ਸਮਾਂ ਵੀ ਨਹੀਂ ਮਿਲਿਆ ਇਲਾਜ ਕਰਾਉਣ ਦਾ। ਔਰ ਮੈਂ ਸਮਝਦਾ ਕਿ ਜਿੱਥੇ ਪਰਿਵਾਰ ਵਾਸਤੇ ਇੱਕ ਨਾ ਪੂਰਾ ਹੋਣ ਵਾਲਾ ਘਾਟਾ, ਉੱਥੇ ਸਾਡੇ ਇਲਾਕੇ ਵਾਸਤੇ, punjab ਵਾਸਤੇ ਇੱਕ ਬਹੁਤ ਨਾ ਪੂਰਾ ਹੋਣ ਵਾਲਾ ਘਾਟਾ, ਕਿਉਂਕਿ ਲੰਬੇ ਸਮੇਂ ਤੋਂ ਚੌਧਰੀ ਸਾਹਿਬ ਦੇ ਪਰਿਵਾਰ ਨੇ, ਪਹਿਲਾਂ ਉਹਨਾਂ ਦੇ ਬਜ਼ੁਰਗ ਔਰ ਉਹਨਾਂ ਤੋਂ ਬਾਅਦ ਉਹ ਆਪ ਵੀ, ਅਹ ਪਹਿਲਾਂ ਦੇਸ਼ ਦੀ ਸੇਵਾ ਕੀਤੀ Indian foreign I F S officer ਹੁੰਦੇ ਹੋਏ, ਔਰ ਉਸ ਤੋਂ ਬਾਅਦ ਫਿਰ ਬਤੌਰ ਇਲਾਕੇ ਦੀ ਅਹ ਦੋ ਵਾਰੀ ਰਿਪਰੈਜ਼ੈਂਟ ਕੀਤਾ ਵਿਧਾਨ ਸਭਾ 'ਚ, ਔਰ ਹੁਣ ਵੀ ਲੋਕਾਂ ਦੇ ਦੁੱਖ ਸੁੱਖ ਵਿੱਚ ਉਹ ਖੜਦੇ ਵੀ ਸੀ ਔਰ ਉਹਨਾਂ ਦੀ ਬਾਂਹ ਵੀ ਫੜਦੇ ਸੀ। ਸੋ ਇੱਕ ਬਹੁਤ ਬੜਾ ਘਾਟਾ ਸਾਡੇ ਇਲਾਕੇ ਨੂੰ ਪਿਆ ਔਰ ਕਾਂਗਰਸ ਪਾਰਟੀ ਨੂੰ ਪਿਆ। ਸੋ ਇਹ ਕੋਈ ਲਫ਼ਜ਼ ਨਹੀਂ ਹੈ ਇਸ ਦੁੱਖ ਨੂੰ ਬਿਆਨ ਕਰਨ ਵਾਸਤੇ। ਸੋ ਠੀਕ ਹੈ।
सब आज अपने बीच नहीं रहे।
ਅੱਜ ਸਰਦਾਰ ਤਰਲੋਚਨ ਸਿੰਘ ਹੋਣੀ ਮੇਰੇ ਤੇ ਵੱਡੇ ਭਰਾ ਸੀਗੇ ਔਰ ਸਾਡਾ ਅੱਜ ਤੋਂ ਨਹੀਂ, ਜਦੋਂ ਤੋਂ ਮੇਰੇ ਫਾਦਰ ਤੇ ਚੌਧਰੀ ਸਾਹਿਬ ਵੱਡੇ ਐਮ ਐਲ ਏ ਤੇ ਮਿਨਿਸਟਰ ਵੀ ਇਕੱਠੇ ਬਣਦੇ ਰਹੇ ਤੇ ਸਾਡੇ ਪਰਿਵਾਰ ਵੀ ਤਕਰੀਬਨ ਅਸੀਂ ਇਕੱਠੇ ਹੀ ਆਪਣੀ ਜ਼ਿੰਦਗੀ ਦਾ ਬਹੁਤ ਸਾਰਾ ਹਿੱਸਾ ਜਿਹੜਾ ਇਕੱਠਿਆਂ ਤਰਲੋਚਨ ਹੋਣਾਂ ਦਾ ਤੇ ਸਾਡਾ ਰਿਹਾ। ਅੱਜ ਉਹਨਾਂ ਦੇ ਜਾਣ ਦਾ ਪਰਿਵਾਰ ਨੂੰ ਤੇ ਘਾਟਾ ਹੈਗਾ। ਇੱਕ ਸੱਚਾ ਸੁੱਚਾ ਕਾਂਗਰਸੀ ਪਰਿਵਾਰ ਜਿਹਨੇ ਹਮੇਸ਼ਾ ਹੀ ਕਾਂਗਰਸ ਦੀ ਗੱਲ ਕੀਤੀ ਔਰ ਟੈਰਰਿਜ਼ਮ ਦੇ ਟਾਈਮ 'ਚ ਵੀ ਕਿਤੇ ਡਰ ਨਹੀਂ ਸੀ, ਤੇ ਉਸ ਟਾਈਮ ਤੋਂ ਲੈ ਕੇ ਹੁਣ ਤੱਕ ਇਸ ਪਰਿਵਾਰ ਨੇ ਕਾਂਗਰਸ ਦੀ ਸੇਵਾ ਕੀਤੀ ਔਰ ਕੱਲ੍ਹ ਵੀ ਸੇਵਾ ਕਰਦੇ, ਕਾਂਗਰਸ ਦੀ ਕੰਪੇਨ ਕਰਦੇ ਉੱਥੇ ਇਹਨਾਂ ਨੇ ਆਖਰੀ ਜਿਹੜੇ ਸਵਾਸ ਲਏ ਨੇ। ਬਹੁਤ ਘੱਟ ਲੀਡਰਾਂ ਦੇ ਵਿੱਚ ਇਹ ਕੁਆਲਿਟੀਆਂ ਹੁੰਦੀਆਂ ਨੇ ਜੋ ਇਸ ਪਰਿਵਾਰ 'ਚ ਸੀ। ਅਸੀਂ ਸਾਰੇ ਬੈਠੇ ਪੁਰਾਣੀਆਂ ਗੱਲਾਂ ਕਰਦੇ ਰਹੇ ਕਿ ਪੁਰਾਣੇ ਲੀਡਰ ਜਾਂ ਉਹਨਾਂ ਦੇ ਪਰਿਵਾਰ ਅੱਜ ਵੀ ਉਸੇ ਤਰ੍ਹਾਂ ਹੀ ਇੱਕ ਦੂਜੇ ਨੂੰ ਮਿਲਦੇ ਨੇ ਜਿਵੇਂ ਪੁਰਾਣੇ ਪਰਿਵਾਰ ਆਪਣੇ ਪਰਿਵਾਰ ਹੁੰਦੇ ਨੇ। ਤਰਲੋਚਨ ਹੋਣਾਂ ਦਾ ਜਾਣਾ ਬਹੁਤ ਹੀ ਮੇਰੇ ਲਈ ਖਾਸ ਕਰਕੇ ਦੁਖਦਾਇਕ ਹੈ ਕਿ ਇੱਕ ਚੰਗਾ ਸਾਥੀ, ਇੱਕ ਚੰਗਾ ਸਲਾਹ ਦੇਣ ਵਾਲਾ, ਇਕੱਠੇ ਅਸੀਂ ਐਮ ਐਲ ਏ ਵੀ ਰਹਿੰਦੇ ਰਹੇ ਹਾਂ ਦੋਨੋਂ, ਤੇ ਜੁਰਤ ਵਾਲਾ ਇੱਕ ਸਾਡੇ ਕੋਲ ਲੀਡਰ ਚਲਾ ਗਿਆ ਜੋ ਕਦੀ ਵੀ ਘਾਟਾ ਪੂਰਾ ਨਹੀਂ ਹੋ ਸਕਦਾ।
ਘੜੀ ਹੈ। ਸਾਡੇ ਵੱਡੇ ਭਰਾ ਸਰਦਾਰ ਤਰਲੋਚਨ ਸਿੰਘ ਸੂਹਣ ਸਾਡੇ ਵਿੱਚ ਨਹੀਂ ਰਹੇ। ਬਹੁਤ ਹੀ ਵਧੀਆ ਇਨਸਾਨ ਸੀ। ਮੇਰਾ ਉੱਨੀ ਸੌ ਇਕਾਨਵੇਂ ਬਾਨਵੇਂ ਤੋਂ ਉਹਨਾਂ ਦੇ ਨਾਲ ਸਹਿਚਾਰ ਸੀ, ਪਰਿਵਾਰਕ ਤੌਰ ਤੇ ਵੀ।
ਮੇਰੇ ਤਾਂ ਉਹ ਗਾਈਡ ਵੀ ਸੀ। ਮੈਂ ਉਹਨਾਂ ਨੂੰ ਫੋਨ ਕਰਕੇ ਕਈ ਵਾਰੀ ਮਿਲ ਕੇ ਵੀ ਉਹਨਾਂ ਨੂੰ ਪੋਲਿਟਿਕਸ ਬਾਰੇ ਪੁੱਛਦਾ ਰਹਿੰਦਾ ਸੀ। ਸਮਾਜ ਸੇਵਾ ਦੇ ਵਿੱਚ ਉਹਨਾਂ ਨੇ ਬੜਾ ਵੱਡਾ ਯੋਗਦਾਨ ਪਾਇਆ। ਜਿੱਦਾਂ ਬਾਜਵਾ ਸਾਹਿਬ ਨੇ ਦੱਸਿਆ, ਬੜੇ ਨਿਡਰ ਵੀ ਸੀ, ਉਹ ਆਪਾਂ ਸਾਰਿਆਂ ਨੂੰ ਪਤਾ ਹੈ। ਤੇ ਇੱਕ ਬੜਾ ਵੱਡਾ ਘਾਟਾ ਹੋਇਆ, ਸਾਡੇ ਸਮਾਜ ਨੂੰ ਵੀ ਘਾਟਾ ਹੋਇਆ, ਹਲਕੇ ਨੂੰ ਵੀ ਘਾਟਾ ਹੋਇਆ, ਪਰਿਵਾਰ ਨੂੰ ਤਾਂ ਦੇਖੋ ਘਾਟਾ ਹੋਇਆ ਹੀ ਆ, ਉਹ ਤਾਂ ਕਦੇ ਪੂਰਾ ਨਹੀਂ ਹੋ ਸਕਦਾ। ਸਾਡੇ ਬਹੁਤ ਹੀ ਨਿਡਰ ਸਾਥੀ ਸਾਡੇ ਤੋਂ ਚਲੇ ਗਏ ਆ, ਦੋ ਵਾਰੀ ਐਮ ਐਲ ਏ ਰਹੇ, ਬਹੁਤ ਵਧੀਆ ਕੰਮ ਕੀਤਾ। ਇਸ ਵਾਰ ਤਾਂ ਅਸੀਂ ਇੱਕ ਦੋ ਦਿਨ ਪਹਿਲਾਂ ਇਕੱਠੇ ਹੀ ਸੀਗੇ ਤਰਨ ਤਾਰਨ ਦੇ ਵਿੱਚ ਤੇ ਵਿਚਾਰ ਵਿਮਰਸ਼ ਵੀ ਹੋਇਆ ਰਿਗਾਰਡਿੰਗ ਸਤਾਈ ਦੀ ਇਲੈਕਸ਼ਨ ਦਾ। ਬੜਾ ਅੱਛਾ ਸੀ ਉਹਨਾਂ ਦਾ ਇਲਾਕੇ ਵਿੱਚ ਵੀ ਤੇ ਉਹਨਾਂ ਨੇ ਜੋ ਜੋ ਗੱਲਾਂ ਮੈਨੂੰ ਦੱਸੀਆਂ, ਉਹ ਬੜੀਆਂ ਪਤੇ ਦੀਆਂ ਸੀ। ਸੋ ਅਸੀਂ ਤਾਂ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਕਿ ਹੇ ਸੱਚੇ ਪਾਤਸ਼ਾਹ, ਸਾਡੇ ਉਸ ਭਰਾ ਦੀ ਜਿਹੜੀ ਸਾਡੇ ਤੋਂ ਰੂਹ ਵਿਛੜ ਗਈ ਹੈ, ਉਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਮੈਂ ਸਮਝਦਾ ਕਿ ਨਾ ਪੂਰਾ ਹੋਣ ਵਾਲਾ ਘਾਟਾ ਕਾਂਗਰਸ ਪਾਰਟੀ ਨੂੰ, ਉਹਨਾਂ ਦੇ ਸਾਥੀਆਂ ਨੂੰ, ਸੰਗੀਆਂ ਨੂੰ, ਬੰਗੇ ਦੇ ਲੋਕਾਂ ਨੂੰ, ਲੇਕਿਨ ਕੀਤਾ ਕੁਝ ਨਹੀਂ ਜਾ ਸਕਦਾ। ਜਿਸ ਠਾਕੁਰ ਕੋ ਨਾਹੀ ਚਾਰਾ ਤਾਕੋ ਕੀਜੇ ਨਾ ਸਭ ਨਮਸਕਾਰ। ਸੋ ਸਾਡਾ ਤਾਂ ਅਸੀਂ ਆਪਦੇ ਲੀਡਰ ਨੂੰ ਅੱਜ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਸੱਚੇ ਪਾਤਸ਼ਾਹ ਉਹਨਾਂ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ, ਸਾਕ ਸੰਬੰਧੀਆਂ ਨੂੰ, ਪਾਰਟੀ ਨੂੰ ਭਾਣਾ ਦਾ ਬਲ ਬਖਸ਼ੇ ਔਰ ਹਮੇਸ਼ਾ ਕਾਂਗਰਸ ਪਾਰਟੀ ਇਸ ਪਰਿਵਾਰ ਦੇ ਨਾਲ ਚਟਾਨ ਵਾਂਗ ਖੜੀ ਰਹੇਗੀ। ਹੁਣ ਉਹਨਾਂ ਨੂੰ ਤਾਂ ਨਹੀਂ ਮੋੜ ਕੇ ਲਿਆਇਆ ਜਾ ਸਕਦਾ, ਲੇਕਿਨ ਜਿੱਥੇ ਸਾਡੀ ਲੋੜ ਪਏਗੀ, ਸਾਡੀਆਂ ਭੈਣਾਂ ਦੇ ਨਾਲ ਤੇ ਸਾਡੇ ਮਾਤਾ ਜੀ ਦੇ ਨਾਲ ਅਸੀਂ ਚਟਾਨ ਦੇ ਵਾਂਗ ਖੜੇ।
ਹਾਂਜੀ, ਤਰਨਤਾਰਨ ਇਲੈਕਸ਼ਨ ਬਾਈ ਇਲੈਕਸ਼ਨ ਕਿਵੇਂ ਦੇਖਦੇ ਹੋ, ਕੀ ਹਾਲਾਤ ਨੇ ਇਸ ਵੇਲੇ?
ਅੱਜ ਹੁਣ ਇਸ ਮੌਕੇ ਤੇ ਮੈਂ ਤਰਨ ਤਾਰਨ ਦੇ ਇਲੈਕਸ਼ਨ ਦੀ ਕੋਈ ਗੱਲ ਨਹੀਂ ਕਰਨਾ ਚਾਹੁੰਦਾ, ਕਿਉਂਕਿ ਅਸੀਂ ਆਪਣੇ ਲੀਡਰ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਾ ਸੀ।
ਇਹ ਵੀ ਸਰ ਤੇ ਕਿਹੜਾ ਤੁਸੀਂ ਬੂਟਾ ਸਿੰਘ ਬਾਰੇ ਦਿੱਤਾ ਸੀ?
ਉਹ ਚੰਗੀ ਗੱਲ ਆ ਭਾਜੀ,
ਨਹੀਂ ਨਹੀਂ ਨਹੀਂ, ਉਹਨਾਂ ਨਹੀਂ ਨਹੀਂ, ਇਹ ਤਾਂ ਵੈਸੇ ਵੀ ਤੁਹਾਨੂੰ ਇੱਕ ਮਿੰਟ ਤੇ ਨਹੀਂ
ਨਹੀਂ, ਚਲੋ ਸਰ, ਮਾਫੀ ਮੰਗੀ ਹੈ, ਲੇਕਿਨ ਮਾਫੀ ਮੰਗੀ ਹੈ, ਇੱਕ ਮਿੰਟ, ਮਾਫੀ ਨਹੀਂ ਨਹੀਂ ਮਾਫੀ ਮੰਗੀ ਹੈ, ਲੇਕਿਨ ਗੜੀ ਸਾਹਿਬ ਕੋਈ ਵੀ ਜਿਹੜੇ ਆ ਮਨਜ਼ੂਰ ਨਹੀਂ ਕਰਦੇ, ਠੀਕ ਹੈ।
ਸਰਦਾਰ ਤਰਲੋਚਨ ਸਿੰਘ ਸੂਨ ਜੀ ਦਾ ਚਲੇ ਜਾਣਾ ਸਾਡੇ ਵਾਸਤੇ ਬਹੁਤ ਵੱਡਾ ਘਾਟਾ ਹੈ। ਇਸ ਅੰਤਿਮ ਸੰਸਕਾਰ ਤੋਂ ਬਾਅਦ ਜਿਹੜੀਆਂ ਕੋਈ ਪ੍ਰਕਿਰਿਆ ਹੋਣਗੀਆਂ, ਤੁਸੀਂ ਲੈਣੀਆਂ ਹੋਣਗੀਆਂ ਸਾਡੇ ਤੋਂ, ਉਹਦੀਆਂ ਜ਼ਰੂਰ ਦਿਆਂਗੇ, ਪਰ ਇਸ ਸਮੇਂ ਸ਼ੋਭਾ ਨਹੀਂ ਦਿੰਦਾ।
ਠੀਕ ਹੈ ਸਰ, ਠੀਕ।
ਉਹਨਾਂ ਦੇ ਸੁਰਗਵਾਸੀ ਪਿਤਾ ਨਾਲ ਵੀ ਮੈਨੂੰ ਤੇ ਕੰਮ ਕਰਨ ਦਾ ਮੌਕਾ ਮਿਲਿਆ ਤੇ ਬਹੁਤ ਥੋੜੇ ਕਮਿਟਡ ਲੋਕ ਇਸ ਟਾਈਮ ਰਹਿ ਗਏ ਨੇ ਪਾਰਟੀਆਂ ਦੇ ਵਿੱਚ, ਜਿਹੜੇ ਕਿਸੇ ਆਈਡੀਓਲੋਜੀ ਨੂੰ ਪੱਕੇ ਤੌਰ ਤੇ ਆਪਣੇ ਆਪ ਨੂੰ ਜੋੜ ਕੇ ਰੱਖਣ। ਹੁਣ ਵੀ ਵੇਖੋ, ਜਿਹੜੀ ਡੈਥ ਹੁੰਦੀ ਉਹਨਾਂ ਦੀ, ਤਰਨਤਾਰਨ ਦੀ ਬਾਈ ਇਲੈਕਸ਼ਨ ਜਿਸ ਪਿੰਡ 'ਚ ਡਿਊਟੀ ਲੱਗੀ, ਉੱਥੇ ਪੰਜ ਵਜੇ ਸਵੇਰੇ ਪਹੁੰਚ ਗਏ ਤੇ ਉੱਥੇ ਹੀ ਜਦੋਂ ਨਹਾ ਨੂਹ ਰਹੇ ਸੀ, ਉਹਦੇ 'ਚ ਹੀ ਅਟੈਕ ਹੋਇਆ, ਮੌਤ ਹੋਈ ਉਹਨਾਂ ਦੀ।
ਜੀ
ਤੇ ਲੋਕ ਪ੍ਰਿਯ ਸਨ ਬਹੁਤ ਜ਼ਿਆਦਾ ਐਂਡ ਦੁਆਬੇ ਦੇ ਵਿੱਚ ਆਪਣੇ ਏਰੀਏ ਬੰਗੇ ਤੋਂ ਇਲਾਵਾ ਵੀ ਬਾਕੀ ਅਸੈਂਬਲੀ ਹਲਕਿਆਂ 'ਚ ਵੀ ਉਹਨਾਂ ਦਾ ਆਧਾਰ ਰਿਹਾ ਸੀ। ਇਸ ਕਿਸਮ ਦੇ ਬਹੁਤ ਥੋੜੇ ਸਾਥੀ ਨੇ। ਫੈਮਿਲੀ ਬੜੀ ਕਮਿਟਡ ਫੈਮਿਲੀ ਹੈ। ਮੈਨੂੰ ਪਤਾ ਹੈ ਉਹਨਾਂ ਦੇ ਪਿਤਾ ਜਿਹੜੇ ਨੇ, ਚੌਧਰੀ ਸਾਹਿਬ ਵੱਡੇ ਜਿਹੜੇ ਸੀ, ਉਹਨਾਂ ਨੇ ਦੇਸ਼ ਦੀ ਏਕਤਾ ਤੇ ਅਖੰਡਤਾ ਵਾਸਤੇ ਆਪਣੀ ਮਹਾਨ ਆਹੂਤੀ ਦਿੱਤੀ। ਫਿਰ ਇਹ ਫੋਰਨ ਸਰਵਿਸਿਜ਼ ਵਿੱਚ ਕੰਮ ਕਰਦੇ ਸੀ, ਨੌਕਰੀ ਛੱਡ ਕੇ ਆਏ, ਦੋ ਵਾਰ ਐਮ ਐਲ ਏ ਰਹਿ ਲਏ। ਇੱਕ ਚੰਗੀ ਛਵੀ ਵਾਲੇ ਆਦਮੀ ਸੀ, ਠੰਡੇ ਸੁਭਾਅ ਦੇ ਸੀ, ਪਰ ਦ੍ਰਿੜਤਾ ਵਾਲੇ ਵੀ ਸੀ। ਜਦੋਂ ਕੋਈ ਪਾਰਟੀ ਦੇ ਇੰਟਰਸਟ ਨੂੰ ਕੋਈ ਹਰਟ ਕਰਦਾ ਸੀ ਤੇ ਕਿਸੇ ਹੱਦ ਤੱਕ ਵੀ ਜਾ ਸਕਦੇ। ਪੰਜਾਬ ਅਸੈਂਬਲੀ 'ਚ ਵੀ ਤੁਸੀਂ ਵੇਖਿਆ ਹੋਣਾ, ਇੱਕ ਵਾਰ ਇਸ ਕਿਸਮ ਦਾ ਹਾਲਾਤ ਬਣੇ ਕਿ ਜਿਹੜਾ ਸੀਨੀਅਰ ਮੋਸਟ ਲੀਡਰ ਵੀ ਸੀ ਆਪੋਜੀਸ਼ਨ ਪਾਰਟੀ ਦਾ, ਹਾਂ, ਤੋ ਜੋ ਜਿਹੜੇ ਵੀ ਸਨ, ਉੱਥੋਂ ਤੱਕ ਵੀ ਉਹਨਾਂ ਨੇ ਆਪਣੀ ਜਿਹੜੀ ਮਨ ਦੀ ਭਾਵਨਾ ਸੀ ਉਹ ਕੱਢਣ ਤੋਂ ਭੈੜੇ ਨਹੀਂ ਪਏ।
ਜੀ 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 ਸਾਹਿਬ ਜੀ
ਬੜਾ ਵੱਡਾ ਲਾਸ ਹੈ ਜੀ ਪਾਰਟੀ ਨੂੰ ਤੇ ਵੀ ਵਰ ਲੁਕਿੰਗ ਫਾਰਵਰਡ। ਮੈਂ ਤੇ ਅਜੇ ਚੰਦ ਹਫ਼ਤੇ ਪਹਿਲੇ ਗੜੀ ਪਿੰਡ ਦੇ ਵਿੱਚ ਟੂਰਨਾਮੈਂਟ ਦੇ ਉੱਤੇ ਇਹਨਾਂ ਦੇ ਸੱਦੇ ਤੇ ਹੀ ਆਇਆ ਸੀ ਤੇ ਤਿਆਰੀ ਵਿੱਚ ਸਨ ਕਿ ਅੱਜ ਕੀ ਇਲੈਕਸ਼ਨ ਲੜਾਂਗੇ ਤੇ ਜਿੱਤਾਂਗੇ ਵੀ ਪੱਕੇ ਜੀ।
ਜੀ
ਐਂਡ ਕਾਫੀ ਮੈਂ ਵੇਖਿਆ ਲੋਕਾਂ ਦਾ ਸਮਰਥਨ ਸੀ। ਹੁਣ ਵੀ ਅਸੀਂ ਜਿੱਥੇ ਜਿੱਥੇ ਵੀ ਟੱਪੇ ਆ, ਸਾਰੇ ਪਿੰਡਾਂ ਦੇ ਨਗਰ ਦੇ ਬਾਹਰ ਲੋਕ ਇੰਤਜ਼ਾਰ ਵਿੱਚ ਸਨ ਕਿ ਕਦੋਂ ਉਹਨਾਂ ਦੀ ਹੈ। ਐਕਸਟ੍ਰੀਮਲੀ ਸੌਰੀ, ਬਹੁਤ ਵੱਡਾ ਲਾਸ ਹੈ ਜੀ, ਪਰਿਵਾਰ ਨੂੰ ਤੇ ਹੈ ਹੀ ਹੈ ਜੀ, ਬੱਚਿਆਂ ਨੂੰ, ਏਰੀਏ ਨੂੰ ਬਹੁਤ ਵੱਡਾ ਲਾਸ ਹੈ ਤੇ ਪਾਰਟੀ ਨੂੰ, ਇੰਡੀਅਨ ਨੈਸ਼ਨਲ ਕਾਂਗਰਸ ਨੂੰ ਬਹੁਤ ਵੱਡੀ ਸੱਟ ਪਹੁੰਚੀ ਜੀ, ਗਹਿਰੀ ਸੱਟ ਹੈ ਇਸ ਵਾਰ।
ਸਰ, ਤਰਨ ਤਾਰਨ ਬਾਈ ਇਲੈਕਸ਼ਨ ਕਿਵੇਂ ਦੇਖਦੇ ਹੋ ਤੁਸੀਂ ਅੱਜ ਦੇ ਟਾਈਮ, ਕਿਉਂਕਿ ਪਰਸੋਂ ਇਲੈਕਸ਼ਨ ਹੈ, ਕਿਵੇਂ ਦੀ ਤਿਆਰੀਆਂ, ਕੀ ਹਾਲਾਤ ਹੈ ਇਸ ਵਕਤ?
ਦੇਖੋ, ਅੱਜ ਤੇ ਅਸੀਂ ਇੱਥੇ ਆਏ ਹਾਂ, ਬਾਕੀ ਮੈਂ ਸਮਝਦਾ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਹੋਈ। ਮੈਨੂੰ ਇਹ ਨਜ਼ਰ ਆਉਂਦਾ ਕਿ ਅੰਡਰ ਕਰੰਟ ਜਿਹੜਾ ਉਹ ਕਾਂਗਰਸ ਦੇ ਹੱਕ ਦੇ ਵਿੱਚ ਬਹੁਤ ਵੱਡੇ ਪੈਮਾਨੇ ਤੇ ਲੋਕ ਜਿਹੜੇ ਨੇ, ਸਪੈਸ਼ਲੀ EMPLOYEES, pensioners and ਚਾਰਾਂ ਸਾਲਾਂ ਚ ਲੋਕਾਂ ਨੇ ਵੇਖਿਆ ਕਿਸੇ ਦੀ ਉੱਥੇ ਜਾਨ ਸੁਰੱਖਿਅਤ ਨਹੀਂ, ਕਿਸੇ ਦਾ ਕਾਰੋਬਾਰ ਸੁਰੱਖਿਅਤ ਨਹੀਂ। ਤੇ ਅੱਜ ਜਿੰਨੇ ਵੀ ਹੈ ਨੇ ਆ ਰੈਂਸਮ ਸੀਕਰਸ ਜਿਹੜੇ ਨੇ, ਗੈਂਗਸਟਰ ਜਿਹਨੂੰ ਕਿਹਾ ਜਾਂਦਾ ਹੈ, ਹਰ ਪੰਜਵੇਂ ਚੌਥੇ ਪਿੰਡ 'ਚ ਉੱਥੇ ਇੱਕ ਗੈਂਗਸਟਰ ਤਿਆਰ ਹੋ ਗਿਆ। ਮੈਂ ਤੇ ਹੈਰਾਨ ਹੋਇਆ ਕਿ ਤੁਸੀਂ ਅਸੀਂ ਤੇ ਸਮਝਦੇ ਇੱਕ ਅੱਧਾ ਹੀ ਹੋਣਾ ਜਿਹੜਾ ਕਿਸੇ ਸਿਆਸੀ ਜਮਾਤ ਵੱਲੋਂ ਸਪੋਰਟ ਕਰ ਰਿਹਾ ਆਪਣੇ ਰਿਸ਼ਤੇਦਾਰ ਦੀ, ਪਰ ਉੱਥੇ ਤੇ ਮੈਂ ਅਸੈਸ ਕੀਤਾ ਤੇ ਹਰ ਪੰਜਵੇਂ ਸੱਤਵੇਂ ਪਿੰਡ 'ਚ ਹੀ ਕਿ ਇਸ ਇਸ ਲੈਵਲ ਦਾ ਨਹੀਂ, ਥੱਲੜੇ ਲੈਵਲ ਦਾ ਸਹੀ, ਵੈਪਨ ਇੰਨਾ ਜ਼ਿਆਦਾ ਉੱਥੇ, ਨਸ਼ਾ ਇੰਨਾ ਜ਼ਿਆਦਾ ਹੈ ਕਿ ਅਸੀਂ ਤੇ ਆਪ ਸਾਨੂੰ ਡਰ ਲੱਗਣ ਲੱਗ ਪਿਆ ਕਿ ਤੇ ਬਣੇਗਾ ਕੀ ਸੂਬੇ ਦਾ ਜੀ।
ਜੀ ਜੀ
ਉੱਥੇ ਅਸੀਂ ਪਿੰਡਾਂ 'ਚ ਗਏ ਆ, ਸਾਰੀਆਂ ਮਾਤਾਵਾਂ ਭੈਣਾਂ ਨੇ ਇੱਕੋ ਗੱਲ ਹੀ ਕਹੀ ਹੈ ਕਿ ਜੀ ਸਾਡੇ ਤੇ ਕਿਰਪਾ ਕਰੋ, ਸਾਨੂੰ ਕੁਝ ਨਹੀਂ ਚਾਹੀਦਾ, ਸਾਡੇ ਬੱਚੇ ਬਚਾਓ।
ਸਮਝੀ ਇਹ ਸਿਚੁਏਸ਼ਨ ਮੇਰਾ ਖਿਆਲ ਅਸੀਂ ਵੇਖੋ ਬਾਕੀ ਪੰਜਾਬ 'ਚ ਵੀ ਫਿਰਨੇ, ਬਟ ਹਰ ਸਾਰੇ ਪੰਜਾਬ 'ਚ ਹੀ ਇਹ ਗੁੰਡਾਗਰਦੀ ਦਾ, ਨਸ਼ੇ ਦਾ ਬੜਾ ਜ਼ਿਆਦਾ ਜ਼ੋਰ ਹੈ, ਬਟ ਤਰਨ ਤਾਰਨ ਦੇ ਵਿੱਚ ਤੇ ਬਿਲਕੁਲ ਇੱਕ ਅਜੀਬੋ ਗਰੀਬ ਸਿਚੁਏਸ਼ਨ ਬਣ ਗਈ।
ਕਿਹੜਾ ਤਰ੍ਹਾਂ ਦਾ ਜੀ ਵੜਿੰਗ ਸਾਹਿਬ ਨੂੰ ਲੈ ਕੇ?
ਗੱਲ ਦੀ ਮਾਫੀਨਾਮਾ ਪੇਸ਼ ਕਰ ਲਿਓ। ਮੈਂ ਸਮਝਦਾ ਇਸ ਗੱਲ ਨੂੰ ਹੁਣ ਇਸ ਗੱਲ ਨੂੰ ਛੱਡ ਦੇਣਾ ਚਾਹੀਦਾ ਹੈ। ਬੂਟਾ ਸਿੰਘ ਜੀ ਦਾ ਪਰਿਵਾਰ ਤੇ ਸਾਡਾ ਆਪਣਾ ਪਰਿਵਾਰ ਹੈ ਜੀ, ਸਾਡੇ ਆਪਣੇ ਭਰਾ ਨੇ, ਉਹਨਾਂ ਦੇ ਬੇਟੇ ਜਿਹੜੇ ਨੇ, ਉਹਨਾਂ ਦੀ ਬੇਟੀ ਸਾਡੀ ਆਪਣੀ ਭੈਣ ਹੈ।
ਜੀ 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 ਬਿਲਕੁਲ ਬਿਲਕੁਲ। ਜੀ
ਤਾਂ ਮੈਂ ਸਮਝਦਾ ਕਿ ਨਾਲੇ ਪੰਜਾਬੀ ਤੇ ਸਿੱਖ ਜਿਹੜੇ ਨੇ ਇਹ ਤੇ ਵਿਸ਼ਵਾਸ ਕਰਦੇ ਨੇ, ਜਦੋਂ ਕੋਈ ਤੁਹਾਡੀ ਸ਼ਰਨ 'ਚ ਹੀ ਆ ਜੇ, ਤੁਹਾਡੇ ਕੋਲ ਮਾਫੀ ਹੀ ਮੰਗ ਲੇ, ਕਿਸੇ ਨੇ ਕਈ ਵਾਰ ਜਾਣੇ ਜਾਂ ਅਣਜਾਣੇ 'ਚ ਕੋਈ ਗੱਲ ਹੋ ਗਈ ਹੈ, ਮਾਫੀ ਮੰਗ ਲਈ ਤੇ ਮਾਫ ਕਰ ਦੇਣਾ ਚਾਹੀਦਾ।
ਜੀ ਜੀ ਹਮ, ਠੀਕ ਹੈ, thank you sir, thank you sir. ਠੀਕ ਹੈ।
ਜੀ ਦਰਸ਼ਨ ਕਰਨ ਆਉਂਦੀ ਹੈ ਸਾਰਿਆਂ ਨੂੰ। ਹਾਂਜੀ, ਫੋਟੋ।
ਕਿੱਦਾਂ ਕਰੋ ਪਬਲਿਕ ਕਰੋ।
ਸੇਠੀ ਜੀ, ਇੱਧਰ ਘੁੰਮੋ ਪਹਿਲਾਂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ। ਹੂੰ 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 ਸੌਰੀ। ਸਤਨਾਮ ਵਾਹਿਗੁਰੂ ਵਾਹਿਗੁਰੂ। ਹੂੰ ਵਾਹਿਗੁਰੂ ਵਾਹਿਗੁਰੂ। ਗੁੱਡੀ ਦਾ ਐਨ ਚਿਹਰਾ ਆਪਣੇ ਪਾਪਾ ਦਾ ਹੂੰ ਐਮ ਸੇਮ ਟੂ।
ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਇੱਧਰ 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 ਇੱਧਰ।
ਇੱਧਰ ਇੱਧਰ ਜਗ੍ਹਾ ਬਣਾਓ ਜੀ, ਕਹਿ ਲਓ ਪ੍ਰਧਾਨ ਜੀ, ਇੱਧਰ ਹੋ ਜਾਓ, ਉਹਨਾਂ ਨੂੰ ਘੁਮਾ ਦਿਓ। ਸੱਜੇ ਹੋ ਜਾਓ, ਸੱਜੇ ਪਰੇ ਪਰੇ ਹੋ ਕੇ ਨਾ ਇੱਧਰ ਆ ਬਾਬੂ, ਤੁਸੀਂ ਇੱਧਰ ਆਇਓ, ਇੱਧਰ ਆਇਓ, ਕਹਿ ਕੇ ਬੇਟਾ ਅੱਗੇ ਤੁਸੀਂ ਇੱਥੇ ਆਓ ਮੇਰੇ ਮੇਰੇ ਇਸ਼ਾਰੇ ਨਾਲ ਇੱਥੇ ਜੀ। ਬਾਬਾ ਫੜਨਾ ਫੜੋ।
ਥਈ ਹੋਏ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਜੋਗੋ ਜੋਗ ਟਲ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਦੁਲਾਰ ਦਾ ਧਿਆਨ ਕਰਕੇ ਬੋਲੋ ਜੀ, ਧਿਆਨ ਕਰਕੇ ਬੋਲੋ। ਬਿਰਦ ਮੈਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਚਿਤ ਆਵੇ ਜਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਾਂ ਜਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਾ ਰਾਜ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕਾ ਬੋਲ ਵਾਲੇ ਬੋਲੋ ਜੀ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ। ਸਾਰੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਮਹਾਰਾਜ ਜੀਓ ਅਰਦਾਸ ਬੇਨਤੀ ਪ੍ਰਵਾਨ ਕਰਨੀ। ਮਹਾਰਾਜ ਜੀ ਆਪਦੇ ਘਰਦਾਰ ਦੇ ਸੇਵਾਦਾਰ ਰੀਤਵਾਨ ਬਹੁਤ ਹੀ ਸਤਿਕਾਰਯੋਗ ਸਾਬਕਾ ਵਿਧਾਇਕ ਸਰਦਾਰ ਤਰਲੋਚਨ ਸਿੰਘ ਜੀ ਆਪਦੇ ਹੁਕਮਾਂ ਅਨੁਸਾਰ ਜਿਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਏ। ਥੱਲੇ ਆਵੇ ਨਾਨਕਾ ਸੱਦੇ ਉੱਠ ਜਾਏ। ਪਾਵਨ ਬਚਨਾਂ ਅਨੁਸਾਰ ਇਸ ਮਾਤ ਲੋਕ ਦੀ ਯਾਤਰਾ ਕਰਦਿਆਂ ਹੋਇਆਂ ਜਿਹਨੇ ਆਪਨੇ ਸਵਾਸ ਬਖਸ਼ੇ ਸਨ, ਸਵਾਸਾਂ ਦੀ ਪੂੰਜੀ ਨੂੰ ਭੁਗਦਾ ਪੂਰਾ ਕਰਦਾ ਮਹਾਰਾਜ ਜੀ ਆਪਦੇ ਚਰਨਾਂ ਵਿੱਚ ਜਾ ਬਰਾਜਨ ਮਹਾਰਾਜ ਜੀ।
ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਨਿਰਭੈ ਵਾਹਿਗੁਰੂ ਜੀ ਕਾ ਖਾਲਸਾ,
ਬਣਾਤੀ ਹੈ।
ਫੇਰ ਵੀ ਦੇਖ।
ਆ ਸਾਈਡ ਤੇ ਰੱਖ।